Punjab Dastavez ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤਗੜ ਲੈ ਕੇ ਹਾਜ਼ਰ ਹਾਂ ਏਜੰਡਾ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਹੈ। Altus ਕੰਪਨੀ ਦੇ ਪੰਜ ਵੱਡੇ ਅਹੁਦੇਦਾਰ ਅਤੇ ਇੱਕ ਆਥੋਰਾਈਜ਼ਡ ਸਿਗਨੇਟਰੀ ਦੇ ਵਿਰੁੱਧ ਪਰਚਾ ਦਰਜ ਹੋ ਗਿਆ। ਇਸ ਖਬਰ ਨੂੰ ਚੰਗੀ ਤਰ੍ਹਾਂ ਸਮਝਣ ਲਈ ਰੈਫਰ ਬੈਕ ਕਰੋ ਐਪੀਸੋਡ ਨੰਬਰ ਤਿੰਨ ਸੌ ਬਿਆਸੀ ਅਤੇ ਸਾਡੇ ਐਪੀਸੋਡ ਨੰਬਰ ਚਾਰ ਸੌ ਉੱਨੀ। ਪਹਿਲਾਂ ਖਬਰ ਸੰਖੇਪ ਤੇ ਫਿਰ ਦਿਆਂਗੇ ਵਿਸਤਾਰ। ਪਿਛਲੇ ਤੇਰਾਂ ਸਾਲਾਂ ਤੋਂ ਪਲਾਟਾਂ ਦਾ ਇੰਤਜ਼ਾਰ ਕਰਦੇ ਹੋਏ ਧੋਖਾਧੜੀ ਦੇ ਸ਼ਿਕਾਰ ਇਨਵੈਸਟਰਸ ਨੂੰ ਆਖਰਕਾਰ ਇਨਸਾਫ ਮਿਲਣ ਦੀ ਉਮੀਦ ਜਾਗੀ ਹੈ। ਮੋਹਾਲੀ ਪੁਲਿਸ ਨੇ ਇੱਕ ਪਰਚਾ ਐਫ ਆਈ ਆਰ ਨੰਬਰ ਸੱਤ ਪੁਲਿਸ ਸਟੇਸ਼ਨ ਫੇਜ਼ ਗਿਆਰਾਂ ਡੇਟਡ ਇੱਕ ਫਰਵਰੀ ਦੋ ਹਜ਼ਾਰ ਚੌਵੀ ਨੂੰ ਦਰਜ ਕੀਤਾ ਹੈ, ਜਿਸ ਦੇ ਵਿੱਚ ਪੰਜ ਡਾਇਰੈਕਟਰ Altus ਕੰਪਨੀ ਦੇ। Altus ਕੰਪਨੀ ਦਾ ਪੂਰਾ ਨਾਮ ਹੈ ਜੀ Altus Space Builders Private Limited. ਇਹ ਡਾਇਰੈਕਟਰਾਂ ਦੇ ਵਿਰੁੱਧ ਪਰਚਾ ਦਰਜ ਹੋਇਆ। ਉਹਨਾਂ ਦੇ ਨਾਮ ਨੇ ਮਹਿੰਦਰ ਸਿੰਘ, ਹਰਪ੍ਰੀਤ ਸਿੰਘ, ਜਸਵਿੰਦਰ ਸਿੰਘ, ਹਰਦੇਵ ਕੌਰ ਸਰਾਂ, ਗੁਰਤੇਜ ਸਿੰਘ ਸਰਾਂ ਅਤੇ ਨਰਿੰਦਰ ਸਿੰਘ ਸਿੱਧੂ। ਇਹ ਹੋ ਗਏ ਜੀ ਕੁੱਲ ਛੇ ਵਿਅਕਤੀ ਤੇ ਇਹਨਾਂ ਦੇ ਵਿਰੁੱਧ ਪਰਚਾ ਇੱਕ ਤਰੀਕ ਫਰਵਰੀ ਨੂੰ ਦਰਜ ਹੋਇਆ ਤੇ ਜਿਹੜੇ ਧਾਰਾਵਾਂ ਲੱਗੀਆਂ ਨੇ ਉਹ ਹੈ ਜੀ ਚਾਰ ਸੌ ਛੇ, ਚਾਰ ਸੌ ਵੀਹ ਰੈੱਡ ਵਿਦ ਇੱਕ ਸੌ ਵੀਹ ਬੀ, ਯਾਨੀ ਕਿ ਧੋਖਾਧੜੀ, ਬੇਈਮਾਨੀ, ਜਾਲਸਾਜ਼ੀ। ਇਹ ਸਾਰੇ ਡਾਇਰੈਕਟਰ ਜਨਵਰੀ ਦੇ ਮਹੀਨੇ ਦੇ ਵਿੱਚ ਅਦਾਲਤ ਵੱਲੋਂ ਪਹਿਲਾਂ ਹੀ ਪ੍ਰੋਕਲੇਮਡ ਅਫੈਂਡਰ ਡਿਕਲੇਅਰ ਕੀਤੇ ਜਾ ਚੁੱਕੇ ਨੇ, ਪਰ ਇਹ ਫੜੇ ਨਹੀਂ ਗਏ। ਹੁਣ ਖਬਰ ਵਿਸਤਾਰ 'ਚ। ਅੱਜ ਦੀ ਤਰੀਕ 'ਚ Altus ਅਤੇ Greater Punjab Cooperative Housing Society ਦੇ ਜੁਆਇੰਟ ਵੈਂਚਰ ਪ੍ਰੋਜੈਕਟ ਦੇ ਹੇਠ ਰਕਬਾ ਆਉਂਦਾ ਜੀ ਪੰਜ ਸੌ ਏਕੜ ਦੇ ਕਰੀਬ। ਇੱਕ ਇਹਨਾਂ ਦਾ ਪ੍ਰੋਜੈਕਟ ਫੇਲ ਹੋਇਆ, ਉਹਦਾ ਨਾਂ ਹੈਗਾ ਜੀ ਮਿਲੇਨੀਅਮ ਹਾਊਸਿੰਗ ਪ੍ਰੋਜੈਕਟ ਤੇ ਪੱਚੀ ਏਕੜ 'ਚ ਇਹ ਪ੍ਰੋਜੈਕਟ ਫੈਲਿਆ ਹੋਇਆ ਸੀ ਤੇ ਜਿਹੜਾ ਲੋਕਾਂ ਨੇ ਤਿੰਨ ਜਣਿਆਂ ਨੇ ਪਰਚਾ ਦਰਜ ਕਰਾਇਆ, ਉਹਨਾਂ ਨੂੰ ਪਹਿਲਾਂ ਇਸ ਪ੍ਰੋਜੈਕਟ ਦੇ ਵਿੱਚ ਪਲਾਟ ਵਿਖਾਏ ਗਏ, ਪਸੰਦ ਕਰਾਏ ਗਏ ਤੇ ਫਿਰ ਦਿੱਤੇ ਨਹੀਂ ਗਏ।
ਪਰ ਹੁਣ ਤੇਰਾਂ ਸਾਲ ਬਾਅਦ ਉਹਨਾਂ ਨੂੰ ਉਮੀਦ ਜਾਗੀ ਹੈ। ਉਹਨਾਂ ਦੀ ਸ਼ਿਕਾਇਤ ਤੇ ਪਰਚਾ ਦਰਜ ਹੋ ਗਿਆ। ਤਿੰਨ ਲੋਕਾਂ ਦੇ, ਜਿਨ੍ਹਾਂ ਦੇ ਨਾਮ ਨੇ ਗੁਰਪ੍ਰੀਤ ਕੌਰ, ਹਰਬੰਸ ਕੌਰ, ਪਝੱਤਰ ਸਾਲ ਉਹਦੀ ਉਮਰ ਹੈ, ਅਤੇ ਸੁਖਪ੍ਰੀਤ ਸਿੰਘ। ਇਹਨਾਂ ਸਾਰਿਆਂ ਨੇ ਕੁੱਲ ਭਾਵੇਂ ਸੈਪਰੇਟਲੀ ਪੈਸੇ ਦਿੱਤੇ ਇਸ ਕੰਪਨੀ ਨੂੰ ਬਾਹਠ ਲੱਖ ਪੰਜਾਹ ਹਜ਼ਾਰ ਰੁਪਏ, ਤੇ ਇਹਨਾਂ ਨੂੰ ਕਿਹਾ ਗਿਆ ਤੁਹਾਨੂੰ ਹੁਣ ਅਸੀਂ ਪਲਾਟ ਕਿਸੇ ਹੋਰ ਥਾਂ ਦਿੰਦੇ ਹਾਂ। ਉਹ ਪ੍ਰੋਜੈਕਟ ਦਾ ਨਾਂ ਸੀ ਜੀ ਮਯੂਰ ਵੁੱਡਜ਼। ਇਹ ਸੀਗਾ ਨਿਊ ਚੰਡੀਗੜ੍ਹ ਦੇ ਏਰੀਏ ਦੇ ਵਿੱਚ। ਮੰਨ ਗਏ, ਸ਼ਰਤਾਂ ਬਦਲ ਲਈਆਂ, ਪਰ ਫੇਰ ਵੀ ਪਲਾਟ ਇਹਨਾਂ ਨੂੰ ਦਿੱਤਾ ਨਹੀਂ ਗਿਆ। ਤਿੰਨਾਂ ਨੇ ਪੰਜ ਦਸ ਤੇਈ ਨੂੰ ਮੋਹਾਲੀ ਪੁਲਿਸ ਨੂੰ ਸ਼ਿਕਾਇਤ ਕੀਤੀ, ਆਪਣੀ ਦਰਦ ਕਹਾਣੀ ਸੁਣਾਈ, ਜਿਸ ਦੀ ਜਾਂਚ, ਜਿਹਨੂੰ ਕਹਿੰਦੇ ਇਨਕੁਆਇਰੀ, ਉਹ ਕੀਤੀ ਐਸਪੀ ਰੂਰਲ ਮਨਪ੍ਰੀਤ ਸਿੰਘ ਨੇ ਅਤੇ ਉਹਨਾਂ ਦੀ ਸਿਫਾਰਿਸ਼ ਤੇ ਫਿਰ ਐਸਐਸਪੀ ਸੰਦੀਪ ਗਰਗ ਨੇ ਪਰਚਾ ਦਰਜ ਕਰਨ ਦੇ ਹੁਕਮ ਦਿੱਤੇ। I must appreciate Sandeep Garg on this action, ਔਰ ਐਤਕੀ ਉਹਨਾਂ ਨੇ ਕੰਮ ਚੰਗਾ ਕੀਤਾ ਹੈ। He needs to be applauded for this. ਤਿੰਨਾਂ ਦੀ ਕਹਾਣੀਆਂ ਦੇ ਵਿੱਚ ਸਮਾਨਤਾਵਾਂ ਨੇ, ਯਾਨੀ ਕਿ ਪੈਰਲਲਸ ਨੇ। ਉਹਨਾਂ ਨੇ ਦੋ ਹਜ਼ਾਰ ਦਸ ਚ ਪਲਾਟ ਖਰੀਦਣ ਲਈ Altus ਬਿਲਡਰਸ ਪ੍ਰਾਈਵੇਟ ਲਿਮਟਿਡ ਨੂੰ ਸੰਪਰਕ ਕੀਤਾ ਤੇ ਉਹਨਾਂ ਨੇ ਪਲਾਟਾਂ ਦਾ ਮੁਆਇਨਾ ਕੀਤਾ, ਪਸੰਦ ਕੀਤੇ ਤੇ ਪੈਸੇ ਜਿਹੜੀ ਪਹਿਲੀ ਕਿਸ਼ਤ ਹੈ ਉਹ ਦੋ ਹਜ਼ਾਰ ਗਿਆਰਾਂ ਦੇ ਵਿੱਚ ਇਹਨਾਂ ਸਾਰਿਆਂ ਨੇ ਦਿੱਤੀ। ਤੇ ਫਿਰ ਰਸੀਦ ਕੱਟਣ ਵਾਲਾ ਸੀਗਾ ਵਿਅਕਤੀ ਨਰਿੰਦਰ ਸਿੰਘ ਸਿੱਧੂ। ਗੁਰਤੇਜ ਸਿੰਘ ਸਰਾਂ ਨੇ ਐਗਰੀਮੈਂਟ ਤੇ ਦਸਤਖਤ ਕੀਤੇ ਤੇ ਇਸ ਕੰਪਨੀ ਦੇ ਡਾਇਰੈਕਟਰ ਮਹਿੰਦਰ ਸਿੰਘ ਅਤੇ ਹਰਪ੍ਰੀਤ ਸਿੰਘ ਨੇ ਵੀ ਇਹਦੇ ਵਿੱਚ ਰੋਲ ਅਦਾ ਕੀਤਾ। ਲਓ ਦੋਸਤੋ, ਹੁਣ ਦੱਸਦੇ ਹਾਂ ਜਦੋਂ ਇਹਨਾਂ ਲੋਕਾਂ ਨੂੰ ਪਲਾਟ ਵੇਚੇ ਗਏ ਤਾਂ ਫਿਰ ਸ਼ਰਤਾਂ ਕੀ ਲਾਈਆਂ। ਉਹਨਾਂ ਕਿਹਾ ਜੀ ਪਹਿਲੀ ਕਿਸ਼ਤ ਤੋਂ ਬਾਅਦ ਅਠਾਰਾਂ ਮਹੀਨਿਆਂ ਦੇ ਅੰਦਰ ਤੁਹਾਨੂੰ ਪਲਾਟ ਦਾ ਪੋਜੈਸ਼ਨ ਦੇ ਦਿੱਤਾ ਜਾਏਗਾ। ਐਗਰੀਮੈਂਟ ਦੇ ਵਿੱਚ ਦਰਜ ਸੀ ਕਿ ਚੇਂਜ ਆਫ ਲੈਂਡ ਯੂਜ਼ ਦੇ ਜਿਹੜੇ ਪੈਸੇ ਹੈ ਉਹ ਪਲਾਟ ਦੀ ਕੀਮਤ ਦਸ ਹਜ਼ਾਰ ਪੰਜ ਸੌ ਰੁਪਏ ਪ੍ਰਤੀ ਸਕੁਅਰ ਯਾਰਡ ਦੇ ਵਿੱਚ ਸ਼ਾਮਲ ਆ, ਪਰ ਨਾਲ ਕਿਹਾ ਗਿਆ ਕਿ ਜਿਹੜੇ ਐਕਸਟਰਨਲ ਡਿਵੈਲਪਮੈਂਟ ਚਾਰਜਿਸ ਅਤੇ ਇੰਟਰਨਲ ਡਿਵੈਲਪਮੈਂਟ ਚਾਰਜਿਸ ਦੇਣੇ ਆ ਉਹ ਤੁਸੀਂ ਵੱਖਰੇ ਦੇਣੇ ਆ। ਤੇ ਸੀ ਐਲ ਯੂ GMADA ਨੇ ਕਹਿੰਦੇ ਜੀ ਸਾਨੂੰ ਦੇਤਾ, ਪਰ ਹੋਇਆ ਕੀ ਬਾਅਦ 'ਚ ਇਹਨਾਂ ਨੂੰ ਪਤਾ ਲੱਗਿਆ ਵੀ ਸੀ ਐਲ ਯੂ ਤਾਂ ਇਹਨਾਂ ਦਾ ਰੱਦ ਹੋ ਗਿਆ ਕਿਉਂਕਿ ਇਹਨਾਂ ਨੇ ਪੈਸੇ ਹੀ ਜਮ੍ਹਾਂ ਨਹੀਂ ਕਰਾਏ। ਦੂਜੇ ਪਾਸੇ ਪਹਿਲਾਂ ਕਹਿੰਦੇ ਸੀ ਸਾਨੂੰ ਸੀ ਐਲ ਯੂ ਮਿਲਿਆ ਹੋਇਆ, ਜੇ ਮਿਲਿਆ ਹੋਇਆ ਸੀ ਫਿਰ ਰੱਦ ਕਿਵੇਂ ਹੋ ਗਿਆ? ਇਹਨਾਂ ਨੇ ਪਤਾ ਕੀਤਾ ਜੀ ਇਹਨਾਂ ਨੇ ਸੀ ਐਲ ਯੂ ਦੀ ਫੀਸ ਭਰੀ ਨਹੀਂ। ਲਾਹੌਰ ਦੱਸਦੇ ਹਾਂ ਇਹਨਾਂ ਨੇ ਕੀਤਾ ਕੀ, ਜਿਹੜਾ ਮਿਲਨਮ ਪ੍ਰੋਜੈਕਟ ਹੈ ਜਿੱਥੇ ਲੋਕਾਂ ਨੇ ਪਲਾਟ ਪਸੰਦ ਕੀਤੇ, ਉਹ ਬਨੂੜ ਲਾਂਡਰਾਂ ਰੋਡ ਤੇ ਸੀ। ਫਿਰ ਇਹਨਾਂ ਨੂੰ ਕਹਿੰਦੇ ਜੀ ਤੁਹਾਨੂੰ ਅਸੀਂ ਹੁਣ ਦੇ ਦਿੰਦੇ ਹਾਂ ਮਿਊਰ ਵੁੱਡਜ਼ ਪ੍ਰੋਜੈਕਟ ਦੇ ਵਿੱਚ ਪਲਾਟ, ਉੱਥੇ ਚੱਲ ਪਓ। ਇਹ ਮੰਨ ਕੇ ਕਹਿੰਦੇ ਠੀਕ ਹੈ ਜੀ, ਚੱਲ ਪੈਂਦੇ ਆ। ਤੇ ਇੰਨੇ ਨੂੰ ਕੀ ਕਰਦੇ, ਜਿਹੜੀ ਜ਼ਮੀਨ ਇਹਨਾਂ ਨੇ ਪਸੰਦ ਕੀਤੀ ਸੀ ਉਹ ਥਰਡ ਪਾਰਟੀ ਨੂੰ ਵੇਚ ਦਿੰਦੇ ਆ ਬਿਨਾਂ ਇਹਨਾਂ ਨੂੰ ਪੁੱਛੇ ਦੱਸੇ। ਜਿਹੜੇ ਪਲਾਟ ਇਹਨਾਂ ਨੂੰ ਦਿਖਾਏ ਆ ਤੇ ਉਹ ਫਿਰ ਤੁਸੀਂ ਹੋਰ ਨੂੰ ਕਿਵੇਂ ਵੇਚ ਸਕਦੇ ਹੋ? ਪਰ ਇਹਨਾਂ ਨੇ ਜੀ ਵੇਚਤੇ। ਫਿਰ ਉਹ ਕਹਿੰਦੇ ਜਦੋਂ ਮੀਰਵੁੱਡ ਆ ਗਏ ਤੇ ਮੀਰਵੁੱਡ ਉਹਨਾਂ ਨੇ ਸੋਚਿਆ ਵੀ ਸਾਨੂੰ ਹੁਣ ਇੱਥੇ ਪਲਾਟ ਮਿਲ ਜਾਣਗੇ, ਤਾਂ ਪਲਾਟ ਤਾਂ ਇਹਨਾਂ ਨੇ ਤੇਰਾਂ ਸਾਲ ਚ ਉੱਥੇ ਵੀ ਨਹੀਂ ਦਿੱਤੇ। ਇਹਨਾਂ ਸਾਰੇ ਇਨਵੈਸਟਰਸ ਨੇ ਪੰਜਾਹ ਪ੍ਰਤੀਸ਼ਤ ਪਲਾਟ ਦੀ ਕੀਮਤ ਜਮ੍ਹਾਂ ਕਰਾਤੀ, ਇਹ ਡਾਇਰੈਕਟਰਾਂ ਨੇ ਆਪਦੇ ਬੋਝੇ 'ਚ ਪਾਈ ਤੇ ਚੱਲਦੇ ਬਣੇ। ਇਹਨਾਂ ਦੇ ਵਿੱਚ ਹੋਰ ਦੱਸ ਦਈਏ, ਹਰਪ੍ਰੀਤ ਸਿੰਘ ਜਿਹੜਾ ਹੈਗਾ ਉਹ ਰਹਿੰਦਾ ਹੀ ਅਮਰੀਕਾ ਕਹਿੰਦੇ ਜ਼ਿਆਦਾਤਰ, ਕਦੇ ਕਦਾਈ ਆਉਂਦਾ, ਤੇ ਜਿਹੜਾ ਮਹਿੰਦਰ ਸਿੰਘ ਆ ਉਹ ਕਿਤੇ ਦਿਖਦਾ ਹੀ ਨਹੀਂ, ਪਰ ਉਹਦੇ ਕਾਗਜ਼ਾਂ ਤੇ ਦਸਤਖਤ ਹੋਏ ਜ਼ਰੂਰ ਦਿਖਦੇ ਆ, ਯਾਨੀ ਕਿ his papers are appearing to be used everywhere, ਪਰ ਉਹ ਬੰਦਾ ਸ਼ਖਸ ਜਿਹੜਾ ਹੈ ਕਦੇ ਇਹਨਾਂ ਪਲਾਟ ਸੀਕਰਸ ਨੂੰ ਦਿਖਿਆ ਨਹੀਂ। ਕੰਪਨੀ ਦਾ ਲਾਈਜ਼ਨਿੰਗ ਅਫਸਰ ਹੈਗਾ ਜੀ ਅਵਤਾਰ ਸਿੰਘ, ਜਿਸ ਨੇ ਦੋ ਕੁ ਦਿਨ ਪਹਿਲਾਂ ਪੰਜਾਬ ਦਸਤਾਵੇਜ਼ ਨਾਲ ਸੰਪਰਕ ਕੀਤਾ। ਉਹਨਾਂ ਨੇ ਕਿਹਾ ਕਿ ਜੀ ਮੈਂ ਤੁਹਾਨੂੰ ਮਿਲਣਾ ਚਾਹੁੰਦਾ। ਮੈਂ ਜੀ ਤੁਸੀਂ ਕੌਣ ਹੋ? ਕਹਿੰਦੇ ਜੀ ਮੈਂ ਅਵਤਾਰ ਸਿੰਘ ਹਾਂ। ਮੈਂ ਕਿਹਾ ਅਵਤਾਰ ਸਿੰਘ ਕਿੱਥੋਂ ਤੇ ਕੀ ਕੰਮ ਕਰਦੇ ਹੋ? ਉਹਨਾਂ ਕਿਹਾ ਜੀ ਮੈਂ Altus 'ਚ ਕੰਮ ਕਰਦਾ। ਕਹਿੰਦੇ ਮੈਂ ਮਿਲ ਕੇ ਤੁਹਾਨੂੰ ਕੁਝ ਦੱਸਣਾ ਚਾਹੁੰਦਾ, ਤੁਸੀਂ ਸਾਡੇ ਵਿਰੁੱਧ ਦੋ ਖਬਰਾਂ ਚਲਾਈਆਂ, ਯਾਨੀ ਕਿ ਐਪੀਸੋਡ ਨੰਬਰ ਤਿੰਨ ਸੌ ਬਿਆਸੀ ਤੇ ਚਾਰ ਸੌ ਦਸ, ਤੇ ਮੈਂ ਹੁਣ ਤੁਹਾਨੂੰ ਆਪਣਾ ਪੱਖ ਦੇਣਾ ਚਾਹੁੰਦਾ ਤੇ ਮਿਲ ਕੇ ਦੱਸਣਾ ਚਾਹੁੰਦਾ। ਮੈਂ ਉਹਨਾਂ ਨੂੰ ਬੇਨਤੀ ਕੀਤੀ ਜੀ ਮਿਲਣ ਦੀ ਲੋੜ ਨਹੀਂ, ਤੁਸੀਂ ਫੋਨ ਤੇ ਦੱਸ ਦਿਓ, ਬਾਹਲਾ ਜ਼ੋਰ ਹੈ, ਤੁਸੀਂ ਸਾਨੂੰ ਆਪਣਾ ਪੱਖ WhatsApp ਤੇ ਲਿਖ ਕੇ ਭੇਜ ਦਿਓ। ਉਹ ਕਹਿੰਦੇ ਜੀ ਸਾਹਮਣੇ ਬਹਿ ਕੇ ਗੱਲ ਚੰਗੀ ਹੋ ਜਾਂਦੀ ਹੈ, ਆਹਮਣੋ ਸਾਹਮਣੇ ਗੱਲ ਕਰਦੇ ਆ, ਫੇਸ ਟੂ ਫੇਸ। ਮੈਂ ਉਹਨਾਂ ਨੂੰ ਫਿਰ ਤਰਕ ਦਿੱਤਾ, ਜੇ ਇੰਨੀ ਗੱਲ ਹੈ ਫਿਰ ਤਾਂ ਤੁਸੀਂ ਮੈਨੂੰ ਵੀਡੀਓ ਕਾਲ ਕਰ ਲਓ, ਮਿਲਣ ਦੀ ਤਾਂ ਲੋੜ ਹੈ ਨਹੀਂ ਸਰਦਾਰ ਸਾਹਿਬ। ਖੈਰ ਮੈਂ ਮਿਲਣ ਤੋਂ ਇਨਕਾਰ ਕੀਤਾ। ਦੋਸਤੋ, ਜਦੋਂ ਮੈਂ ਐਪੀਸੋਡ ਨੰਬਰ ਤਿੰਨ ਸੌ ਬਿਆਸੀ ਪਹਿਲਾ ਕੀਤਾ ਇਸ ਕੰਪਨੀ ਦੇ ਬਾਰੇ, ਉਹ ਸੀਗਾ ਰਸੂਲਪੁਰ ਪਿੰਡ ਦੇ ਲੋਕਾਂ ਵੱਲੋਂ ਆਇਆ। ਦੋ ਸ਼ਖਸ ਉਹਨਾਂ ਨੇ ਸਾਨੂੰ ਸੰਪਰਕ ਕੀਤਾ, ਕਹਿੰਦੇ ਜੀ ਆਹ ਜਿਹੜੇ ਰਾਹ ਹੈ ਪਿੰਡ ਵਾਲੇ, ਇਹਨਾਂ ਨੇ ਨਜਾਇਜ਼ ਕਬਜ਼ੇ ਕਰ ਲਏ, ਇਹਨਾਂ ਨੇ ਇਸ ਤਰੀਕੇ ਨਾਲ ਇਹ ਤੇ ਕੰਧ ਕੱਢਤੀ ਕਿ ਹੁਣ ਜਿਹੜੇ ਘਰ ਅੱਗੇ ਅੱਠ ਦਸ ਹੈਗੇ ਆ ਉਹਨਾਂ ਨੂੰ ਰਾਹ ਨਹੀਂ ਲੱਭਦਾ, ਉਹ ਡੰਗਰ ਆਪਣੇ ਕਿਵੇਂ ਲਿਜਾਣ, ਉਹ ਆਪਣਾ ਟਰੈਕਟਰ ਟਰਾਲੀ ਕਿਵੇਂ ਲਿਜਾਣ। ਤੇ ਮੈਂ ਇਹਦੀ ਘੋਖ ਕੀਤੀ। ਇਸ ਦੇ ਸਬੰਧ ਦੇ ਵਿੱਚ ਮਾਮਲਾ ਪਹਿਲਾਂ ਪੈਂਡਿੰਗ ਹੈ ਆਪਣਾ ਪੰਚਾਇਤ ਵਿਭਾਗ ਦੇ ਕੋਲ, ਤੇ ਪੰਚਾਇਤ ਵਿਭਾਗ ਦੇ ਫਿਰ ਮੈਂ ਉਹ ਵੱਡੇ ਅਫਸਰ ਨਾਲ ਗੱਲ ਕੀਤੀ ਵੀ ਤੁਸੀਂ ਇਹ ਜਿਹੜਾ ਫੈਸਲਾ ਕਰਦੇ ਹੋ, ਲੋਕਾਂ ਨੂੰ ਤੰਗੀ ਆ ਰਹੀ ਆ। ਉਹਦੇ ਵਿੱਚ ਵੀ ਇੱਕ ਵੱਖਰਾ ਜਿਹਾ ਸਕੈਂਡਲ ਸੀ, ਕਿਵੇਂ ਇਹਨਾਂ ਨੇ ਜਿੰਨੇ ਪੈਸੇ ਜਮ੍ਹਾਂ ਕਰਾਏ ਉਹ ਪੰਚਾਇਤ ਦਾ ਜਿਹੜਾ ਸਰਪੰਚ ਸੀ ਜਾਂ ਸਰਪੰਚ ਨਹੀਂ ਸੀ ਉਹਨੇ ਖੁਰਦ ਬੁਰਦ ਕੀਤੀ। ਖੈਰ, that is a different story, ਤੁਸੀਂ ਐਪੀਸੋਡ ਨੰਬਰ ਤਿੰਨ ਸੌ ਬਿਆਸੀ ਵੇਖ ਸਕਦੇ ਹੋ। ਜਦੋਂ ਮੈਂ ਇਹ ਐਪੀਸੋਡ ਕੀਤਾ, ਉਦੋਂ ਮੈਂ ਇਹਨਾਂ ਦਾ ਨੰਬਰ ਅਵਤਾਰ ਸਿੰਘ ਜੀ ਦਾ ਲਿਆ, ਉਹ ਦੋ ਮੁੰਡਿਆਂ ਤੋਂ ਜਿਹੜੇ ਰਸੂਲਪੁਰ ਪਿੰਡ ਤੋਂ ਮੇਰੇ ਕੋਲ ਆਏ ਤੇ ਖਬਰ ਦੇ ਕੇ ਗਏ। ਜਦੋਂ ਮੈਂ ਫੋਨ ਕੀਤਾ, ਇਹਨਾਂ ਨੇ ਚੱਕਿਆ ਨਹੀਂ। ਉਹਨਾਂ ਨੇ ਦੱਸਿਆ ਜੀ ਵੀ ਸਾਰੀ ਕੰਪਨੀ ਦਾ ਕਰਤਾ ਧਰਤਾ ਅਵਤਾਰ ਸਿੰਘ ਹੀ ਆ ਤੇ ਇਹਦਾ ਜਰਾ ਤੁਸੀਂ ਸਪਸ਼ਟੀਕਰਨ ਲਓ, ਤੇ ਇਹਨਾਂ ਨੇ ਜਵਾਬ ਨਹੀਂ ਦਿੱਤਾ, ਗੱਲ ਹੋਈ ਨਹੀਂ। ਉਦੋਂ ਗਾਂਹ ਫਿਰ ਮੈਂ ਚਾਰ ਸੌ ਉੱਨੀ ਨੰਬਰ ਐਪੀਸੋਡ ਜਦੋਂ ਕੀਤਾ ਤਾਂ ਮੇਰੇ ਕੋਲ ਸੀਗਾ ਅਦਾਲਤ ਦਾ ਉਹ ਹੁਕਮ ਜਿਹਦੇ ਵਿੱਚ ਇਹਨਾਂ ਡਾਇਰੈਕਟਰਸ ਨੂੰ ਪ੍ਰੋਕਲੇਮਡ ਅਫੈਂਡਰ ਘੋਸ਼ਿਤ ਕੀਤਾ ਗਿਆ। ਤਾਂ ਮੈਂ ਜਦੋਂ ਉਹ ਕਾਗਜ਼ ਅਵਤਾਰ ਸਿੰਘ ਦੇ WhatsApp ਤੇ ਭੇਜਿਆ ਤੇ ਕਿਹਾ ਇਹਦੇ ਬਾਰੇ ਦੱਸੋ, ਤੁਹਾਡੇ ਡਾਇਰੈਕਟਰਾਂ ਦੇ ਵਿਰੁੱਧ ਪੰਜਾਹ ਤੋਂ ਉੱਤੇ ਪਰਚੇ ਜਿਹੜੇ ਦਰਜ ਹੋ ਗਏ ਆ, ਯਾਨੀ ਕਿ ਕੇਸ ਚੱਲ ਪਏ ਆ, ਪਰਚੇ ਡਿਫਰੈਂਟ ਹੁੰਦੇ ਆ ਕੋਰਟ ਦੇ ਵਿੱਚ, ਇੰਸਟਰੂਮੈਂਟਸ ਐਕਟ ਯਾਨੀ ਕਿ ਚੈੱਕ ਬਾਉਂਸ ਕਰਨ ਵਾਲੇ ਪਰਚੇ ਦਰਜ ਹੋ ਗਏ ਸਰਦਾਰ ਸਾਹਿਬ, ਤੇ ਤੁਸੀਂ ਦੱਸੋ ਕੀ ਕਹਿਣਾ ਚਾਹੋਗੇ? ਖੈਰ ਉਹਨਾਂ ਨੇ ਸਾਡੇ ਇਸ ਸੰਦੇਸ਼ ਨੂੰ ਨਜ਼ਰਅੰਦਾਜ਼ ਕਰਤਾ। ਖੈਰ ਅਸੀਂ ਆਪਣਾ ਅਗਲਾ ਐਪੀਸੋਡ ਕਰਤਾ ਤੇ ਫਿਰ ਜਦੋਂ ਹੁਣ ਦੁਬਾਰਾ ਦੋ ਕੁ ਦਿਨ ਪਹਿਲਾਂ ਫੋਨ ਆਇਆ, ਮੈਂ ਆਖਿਆ ਜੀ ਤੁਸੀਂ ਪੱਖ ਜ਼ਰੂਰ ਭੇਜੋ, ਜਦੋਂ ਅਗਲਾ ਕੋਈ ਐਪੀਸੋਡ ਪੈਦਾ ਹੋਇਆ ਤਾਂ ਫਿਰ ਐਮਰਜ ਕੀਤਾ ਤੇ then I will definitely consider it. ਤਾਂ ਉਹ ਜੀ ਕਹਿੰਦੇ ਠੀਕ ਆ, ਮੈਂ ਤੁਹਾਨੂੰ ਜੀ ਹੁਣ ਦੋ ਐਪੀਸੋਡ ਦੇ ਬਾਰੇ ਆਪਣਾ ਵੱਖਰਾ ਵੱਖਰਾ ਸਪਸ਼ਟੀਕਰਨ ਭੇਜ ਰਿਹਾ। ਮੈਂ ਕਿਹਾ ਜੀ ਜ਼ਰੂਰ ਭੇਜੋ। ਖੈਰ ਸਾਨੂੰ ਪ੍ਰਾਪਤ ਹੋਇਆ ਨਹੀਂ। ਜਦੋਂ ਅੱਜ ਅਸੀਂ ਤੀਜਾ ਐਪੀਸੋਡ ਕਰਨ ਲੱਗੇ ਤੇ ਮੈਂ ਫੇਰ ਉਹਨਾਂ ਨੂੰ ਇੱਕ ਮੈਸੇਜ ਪਾਇਆ WhatsApp ਤੇ, ਤੇ ਉਹ ਕਾਫੀ ਦੇਰ ਵੇਖਿਆ ਨਹੀਂ। ਫਿਰ ਮੈਂ ਫੋਨ ਕੀਤਾ, ਖੈਰ ਉਹਨਾਂ ਨੇ ਚੱਕਿਆ ਨਹੀਂ ਜਾਂ ਫੋਨ ਬੰਦ ਸੀ, I do not know. ਤਾਂ ਫਿਰ ਜੀ ਕੋਈ ਅੱਧੇ ਘੰਟੇ ਬਾਅਦ ਉਹਨਾਂ ਦਾ ਫੋਨ ਆਇਆ ਅਵਤਾਰ ਸਿੰਘ ਜੀ ਦਾ। ਤਾਂ ਮੈਨੂੰ ਤਾਂ ਇਹ ਦੱਸਣ 'ਚ ਆਇਆ, ਪਤਾ ਲੱਗਿਆ ਵੀ ਉਹ ਲਾਇਜ਼ਨਿੰਗ ਆਫਿਸਰ ਨੇ ਇਸ ਕੰਪਨੀ ਦੇ, ਕਰਤਾ ਧਰਤਾ ਨੇ ਸਾਰੇ ਪਲਾਟ ਵੇਚਣ ਦਾ, ਖਰੀਦਣ ਦਾ, ਜ਼ਮੀਨ ਕਿਸਾਨਾਂ ਨਾਲ ਸੌਦੇ ਮਾਰਨ ਦਾ ਸਾਰਾ ਕੰਮ ਉਹਨਾਂ ਕੋਲ ਹੀ ਹੁੰਦਾ। ਸਾਰੇ ਵੱਡੇ ਅਫਸਰਾਂ ਨੂੰ, ਛੋਟੇ ਅਫਸਰਾਂ ਨੂੰ, ਪਟਵਾਰੀਆਂ ਸ਼ਟਵਾਰੀਆਂ, ਤਹਿਸੀਲਦਾਰਾਂ ਨੂੰ, ਪੰਚਾਇਤ ਮਹਿਕਮੇ ਦੇ ਅਧਿਕਾਰੀਆਂ ਨੂੰ, GMADA ਨੂੰ, ਸਭ ਨੂੰ ਇੱਕੋ ਨਾਂ ਪਤਾ ਹੈ, ਉਹ ਹੈ ਜੀ ਅਵਤਾਰ ਸਿੰਘ ਦਾ। ਜਦੋਂ ਉਹਨਾਂ ਨੇ ਕਾਲ ਕੀਤੀ, ਉਹ WhatsApp ਕਾਲ ਸੀ, ਮੈਨੂੰ ਕਹਿੰਦੇ ਜੀ ਬੇਟਾ ਮੇਰਾ ਬਿਮਾਰ ਸੀ, ਮੈਂ ਹਸਪੀਟਲ ਸੀ, ਮੈਂ ਤੁਹਾਡਾ ਮੈਸੇਜ ਵੇਖਿਆ ਨਹੀਂ। ਮੈਂ ਕਿਹਾ ਦੱਸੋ ਕੀ ਕਹਿਣਾ ਚਾਹੁੰਦੇ ਹੋ? ਇਹ ਪਰਚਾ ਦਰਜ ਹੋ ਗਿਆ ਜੀ ਤੁਹਾਡੇ ਡਾਇਰੈਕਟਰਸ ਦੇ ਵਿਰੁੱਧ, ਛੇ ਬੰਦਿਆਂ ਦੇ ਵਿਰੁੱਧ, ਕੀ ਕਹਿੰਦੇ? ਕਹਿੰਦੇ ਜੀ ਫਿਰ ਮੈਂ ਤੁਹਾਨੂੰ ਦੁਪਹਿਰ ਤੱਕ ਕੱਲ੍ਹ ਨੂੰ ਦੱਸੂਗਾ। ਮੈਂ ਨਹੀਂ ਜੀ ਇੰਨਾ ਸਮਾਂ ਹੈ ਨਹੀਂ, ਮੈਂ ਤਾਂ ਸਵੇਰੇ ਛੇ ਵਜੇ ਅਪਲੋਡਿੰਗ ਟਾਈਮ ਆ ਵੀਡੀਓ ਦਾ, I cannot wait. Then ਉਹ ਕਹਿੰਦੇ ਜੀ ਠੀਕ ਆ, ਮੈਂ ਅੱਧੇ ਘੰਟੇ 'ਚ ਤੁਹਾਨੂੰ ਜਵਾਬ ਦਿੰਦਾ। ਮੈਂ ਕਿਹਾ ਮੈਨੂੰ ਮੋਟੀ ਜਿਹੀ ਗੱਲ ਇਹ ਦੱਸੋ, ਕੀ ਪਰਚਾ ਸੱਚਾ ਕਿ ਝੂਠਾ? ਅਵਤਾਰ ਸਿੰਘ ਜੀ ਕਹਿੰਦੇ ਬਿਲਕੁਲ ਝੂਠਾ, ਮੈਂ ਤੁਹਾਨੂੰ ਇਹਦੀ ਡਿਟੇਲਸ ਭੇਜਦਾ ਜੀ, ਝੂਠਾ ਕਿਵੇਂ। ਖੈਰ ਅਸੀਂ ਉਡੀਕਿਆ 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 ਤੇ ਫਿਰ ਉਹਨਾਂ ਦਾ ਜਵਾਬ ਆਇਆ ਨਹੀਂ। ਅਸੀਂ ਦਸ ਵਜੇ ਦੇ ਕਰੀਬ ਦੁਬਾਰਾ ਫੋਨ ਕੀਤਾ, ਉਹਨਾਂ ਚੱਕਿਆ ਨਹੀਂ। ਜੋ ਮੈਂ ਉਹਨਾਂ ਨੂੰ ਫਿਰ ਬਾਅਦ ਮੈਸੇਜ ਪਾਇਆ, ਉਹ ਤੁਸੀਂ ਹੁਣ ਸਕਰੀਨਸ਼ਾਟ ਆਪਣੀ ਸਕਰੀਨ ਤੇ ਵੇਖੋ।
ਮੈਂ ਉਹਨਾਂ ਨੂੰ ਕਿਹਾ, ਮੈਂ ਅਵਤਾਰ ਜੀ, ਜੇ ਤੁਸੀਂ ਕੰਪਨੀ ਦੇ ਕੋਈ ਅਹੁਦੇਦਾਰ ਨਹੀਂ, ਤੁਹਾਡੇ ਵਿਰੁੱਧ ਪਰਚਾ ਦਰਜ ਨਹੀਂ ਹੋਇਆ, ਤੁਸੀਂ ਪੀਓ ਵੀ ਡਿਕਲੇਅਰ ਨਹੀਂ ਹੋਏ, ਤੁਸੀਂ ਬਿਨਾਂ ਦਸਤਖਤ ਕਰਨ ਵਾਲੇ ਅਧਿਕਾਰੀ ਹੋ, ਤਾਂ ਫਿਰ ਤੁਸੀਂ ਇਸ ਤਰ੍ਹਾਂ ਕਰੋ, ਜਿਹੜੇ ਉਹ ਅਧਿਕਾਰੀ ਨੇ ਜਿਹੜੇ ਦਸਤਖਤ ਕਰਦੇ ਨੇ, ਅਹੁਦੇਦਾਰ ਨੇ, ਉਹਨਾਂ ਚੋਂ ਕਿਸੇ ਦੋ ਜਾਂ ਤਿੰਨ ਦਾ ਨੰਬਰ ਭੇਜ ਦਿਓ, ਫੋਨ ਨੰਬਰ ਭੇਜ ਦਿਓ, ਮੈਂ ਡਾਇਰੈਕਟਲੀ ਗੱਲ ਕਰ ਲੈਣਾ ਕੀ ਇਹ ਪਰਚਾ ਮੋਹਾਲੀ ਪੁਲਿਸ ਨੇ ਸੱਚਾ ਦਰਜ ਕੀਤਾ ਕਿ ਝੂਠਾ ਕੀਤਾ। ਖੈਰ, ਇਹ ਜ਼ਾਹਿਰ ਹੈ ਕਿ ਇਹ ਪਰਚਾ ਬਿਲਕੁਲ ਸੱਚਾ ਦਰਜ ਹੋਇਆ, ਪੂਰੀ ਇਨਕੁਆਰੀ ਤੋਂ ਬਾਅਦ ਹੋਇਆ। ਤਿੰਨ ਸ਼ਖਸ ਸਾਹਮਣੇ ਆਏ, ਉਹਨਾਂ ਨੇ ਆਪਣੀ ਕਹਾਣੀ ਸੁਣਾਈ, ਬੈਂਕ ਦੇ ਰਾਹੀਂ ਦਿੱਤੇ ਗਏ ਪੈਸੇ ਦੱਸੇ, ਉਹਨਾਂ ਨੇ ਜਿਹੜੇ ਕੈਸ਼ ਦਿੱਤੇ ਉਹਦੀਆਂ ਰਸੀਦਾਂ ਵਿਖਾਈਆਂ। ਥੋੜ੍ਹਾ ਜਿਹਾ ਤੁਹਾਨੂੰ ਬੈਕਗਰਾਉਂਡ ਦੇ ਦਿੰਦਾ, ਜਿਹੜਾ ਐਪੀਸੋਡ ਨੰਬਰ ਚਾਰ ਸੌ ਉੱਨੀ ਦੇ ਵਿੱਚ ਮੈਂ ਉਹਦਾ ਜ਼ਿਕਰ ਕੀਤਾ ਸੀ। GMADA ਵੱਲੋਂ ਇਸ ਡਿਫਾਲਟਰ ਕੰਪਨੀ ਦੇ ਜਿਹੜੇ ਰਿਵੀਜ਼ਨ ਪਲਾਨਸ ਨੇ, ਇਹ ਜੁਆਇੰਟ ਵੈਂਚਰ ਹੈ between Altus Space Builders Private Limited and Greater Punjab Cooperative Housing Society. So ਉਹਦਾ ਪੰਜ ਸੌ ਏਕੜ ਥਾਂ ਹੈ ਤੇ ਇਹਨਾਂ ਨੇ ਇੱਕ ਡਿਫਾਲਟਰ ਕੰਪਨੀ ਹੈ, ਇਹਦਾ ਜਿਹੜਾ ਹੈਗਾ ਨਕਸ਼ੇ ਪਾਸ ਕੀਤੇ ਦੁਬਾਰਾ, ਉਹ ਕੀਤੇ ਜੀ ਕਿਹੜੀ ਕਿਹੜੀ ਤਰੀਕ ਨੂੰ, ਇੱਕ ਸੱਤ ਬਾਈ ਨੂੰ ਤੇ ਸਤਾਈ ਬਾਰਾਂ ਬਾਈ ਨੂੰ, ਜਦੋਂ ਕਿ ਹੋ ਨਹੀਂ ਸਕਦੇ ਸੀ ਕਿਉਂਕਿ ਡਿਫਾਲਟਰ ਕੰਪਨੀ ਸੀ। ਇਹਨਾਂ ਨੇ ਪੈਸੇ ਸਰਕਾਰ ਦੇ ਦਿੱਤੇ ਨਹੀਂ, ਲੋਕਾਂ ਦਾ ਖਜ਼ਾਨਾ, ਸਰਕਾਰੀ ਖਜ਼ਾਨਾ ਉਹਦੇ ਦੇਣਦਾਰ। ਕੁੱਲ ਸਕੈਂਡਲ ਇਹਨਾਂ ਦਾ ਛੇ ਸੱਤ ਸੌ ਕਰੋੜ ਦਾ ਐਸਟੀਮੇਟ ਕੀਤਾ ਜਾ ਰਿਹਾ ਹੈ। ਤੇ ਫਿਰ ਤੁਹਾਨੂੰ ਮੈਂ ਦੱਸਿਆ ਸੀ ਪਿਛਲੇ ਐਪੀਸੋਡ ਦੇ ਵਿੱਚ, ਇਸ ਕੰਪਨੀ ਦੇ ਵਿੱਚ ਬਹੁਤ ਵੱਡੇ ਵੱਡੇ ਲੋਕ ਸ਼ਾਮਲ ਨੇ, ਬਹੁਤ ਵੱਡੀਆਂ ਵੱਡੀਆਂ ਸ਼ਖਸੀਅਤਾਂ ਇਹਦੇ ਵਿੱਚ I A S, I P S, P C S, P P S ਤੇ ਸਿਆਸਤਦਾਨ, ਹੋਰ ਬਹੁਤ ਬਹੁਤ ਵੱਡੀਆਂ ਸ਼ਖਸੀਅਤਾਂ ਜਿਹੜੇ ਕਿ ਸਫੈਦ ਪੋਸ਼ ਨੇ, ਉਹਨਾਂ ਦਾ ਇਹਦੇ ਵਿੱਚ ਮਤਲਬ ਕਿ ਪਲਾਟਸ ਨੇ, ਇਹਨਾਂ ਦੀ ਇਨਵੈਸਟਮੈਂਟ ਹੈ। ਇਹ ਜਿਹੜੇ ਪ੍ਰੋਜੈਕਟ ਨੇ, ਇਹਨੂੰ ਫਲੋਟ ਕਰਨ ਵਾਲਾ ਵਿਅਕਤੀ ਸੀ ਯੂ ਪੀ ਐਸ ਸੀ ਰਾਹੀਂ ਸਿਲੈਕਟ ਹੋਇਆ ਇੰਡੀਅਨ ਰੇਲਵੇਜ਼ ਟ੍ਰੈਫਿਕ ਸਰਵਿਸ ਦਾ ਅਧਿਕਾਰੀ। ਉਹ ਪਹਿਲਾਂ ਇਹਦੇ ਵਿੱਚ ਡਾਇਰੈਕਟਰ ਸੀ, ਫਿਰ ਉਹ ਹੌਲੀ ਦਿਨੇ ਨਿਕਲ ਗਿਆ, ਉਹਨੇ ਫਿਰ ਹੋਰ ਬੰਦੇ ਪਾਤੇ, ਫਿਰ ਉਹ ਕੱਢਤੇ, ਫਿਰ ਹੋਰ ਪਾਤੇ, ਮਤਲਬ ਕਿ ਆਵਾਗਮਨ ਜਿਹੜਾ ਹੁੰਦਾ ਜੀ, ਆਉਣ ਜਾਣ ਉਸ ਸ਼ਖਸ ਦੇ ਕਹਿਣ ਤੇ ਇਸ ਕੰਪਨੀ ਦੇ ਵਿੱਚ ਹੁੰਦਾ ਰਿਹਾ। ਹੁਣ ਵੀ ਇਹੀ ਕਿਹਾ ਜਾਂਦਾ, ਤੁਸੀਂ ਜੇ ਐਫ ਆਈ ਆਰ ਧਿਆਨ ਨਾਲ ਪੜ੍ਹੋ, ਉਹਦੇ ਵਿੱਚ ਬਾਰ-ਬਾਰ ਜ਼ਿਕਰ ਹੋ ਰਿਹਾ ਕਿ ਇਸ ਸਾਰੇ ਕੰਮ ਦਾ, ਇਸ ਤੰਤਰ ਦਾ ਇੱਕ ਮਾਸਟਰ ਮਾਈਂਡ ਮਾਸਟਰ ਮਾਈਂਡ ਜਿਹੜਾ ਕਿ ਨਜ਼ਰ ਨਹੀਂ ਆਉਂਦਾ, ਜਿਹੜਾ ਦਸਤਖਤ ਨਹੀਂ ਕਰਦਾ, ਪਰ ਉਹਦਾ ਹੁਕਮ ਚੱਲਦਾ। Now I would say Mohali police ਨੇ ਪਰਚਾ ਦਰਜ ਕੀਤਾ, ਵੈਲ ਡਨ, ਪਰ ਉਹਨਾਂ ਵਾਸਤੇ ਇੱਕ ਵੱਡਾ ਚੈਲੰਜ ਅੱਗੇ ਸਾਹਮਣੇ ਨਜ਼ਰ ਆ ਰਿਹਾ ਹੈ, ਉਹ ਇਹ ਆ to look for the hidden hand. ਇਹ ਪਿੱਛੇ ਸ਼ਖਸ ਕੌਣ ਆ, ਇਹ ਮਾਸਟਰਮਾਈਂਡ ਕੌਣ ਆ? ਹਿਡਨ ਹੈਂਡ ਲੱਭਣ ਦਾ ਜਿਹੜਾ ਚੈਲੰਜ ਆ, ਇਹ ਮੋਹਾਲੀ ਪੁਲਿਸ ਨੂੰ ਦੇਖ ਰਿਹਾ, ਉਹਨਾਂ ਨੂੰ ਚੈਲੰਜ ਦੇ ਰਿਹਾ। ਉਹਦਾ ਲੱਭਣਾ ਇਸ ਕੇਸ ਲਈ ਬਹੁਤ ਹੀ ਮਹੱਤਵਪੂਰਨ ਹੋਏਗਾ। ਨਾਓ ਆਰਟਿਕ ਅਸੀਂ ਕੀ ਕਹਿੰਦੇ ਆ, Altus ਅਤੇ Greater Punjab cooperative housing society ਦਾ ਬਹੁਤ ਵੱਡਾ ਸਕੈਮ ਆ ਤੇ ਇਹਦੀ ਚੰਗੀ ਸ਼ੁਰੂਆਤ ਮੋਹਾਲੀ ਪੁਲਿਸ ਨੇ ਪਰਚਾ ਦਰਜ ਕਰਕੇ ਕੀਤੀ ਹੈ। ਲੋਕਾਂ ਨੂੰ ਇਨਸਾਫ ਮਿਲਣ ਦੀ ਉਮੀਦ ਜਾਗੀ ਆ। But at the same time ਕਹਾਂਗੇ ਕਿ ਇਸ ਕਾਂਡ ਨੂੰ, ਇਸ ਸਕੈਮ ਨੂੰ ਪ੍ਰੋਬ ਕਰਨ ਦੇ ਲਈ ਮਲਟੀ ਡਿਪਾਰਟਮੈਂਟਲ ਜਾਂਚ ਕਮੇਟੀ ਬਣਾਉਣੀ ਚਾਹੀਦੀ ਆ, ਜਿਹਦੇ ਵਿੱਚ ਪੁਲਿਸ ਤੋਂ ਇਲਾਵਾ GMADA ਦੇ ਅਧਿਕਾਰੀ, ਕੋਆਪਰੇਟਿਵ ਮਹਿਕਮੇ ਦੇ ਅਧਿਕਾਰੀ ਤੇ ਹੋਰ ਸ਼ਾਮਲ ਕੀਤੇ ਜਾਣੇ ਚਾਹੀਦੇ ਆ, ਰੈਵਨਿਊ ਵਾਲੇ ਸ਼ਾਮਲ ਕੀਤੇ ਜਾਣੇ ਚਾਹੀਦੇ ਆ, ਤਾਂ ਕਿ ਉਹਨਾਂ ਨੂੰ ਆਪਣੇ ਆਪਣੇ ਮਹਿਕਮੇ ਦੇ ਕਾਨੂੰਨ ਦਾ ਤੇ ਰੂਲਸ ਰੈਗੂਲੇਸ਼ਨਸ ਦਾ, ਪ੍ਰੋਸੀਜਰ ਦਾ ਪਤਾ ਹੋਵੇ ਕਿ ਫਾਈਲ ਕਿਵੇਂ ਤੁਰਦੀ ਹੈ, ਕਿਹੜੇ ਕਾਨੂੰਨ ਦੇ ਤਹਿਤ ਤੁਰਦੀ ਆ। ਜੇ ਪੁਲਿਸ ਵਾਲੇ ਇਕੱਲੇ ਕਰਨਗੇ, ਬੜਾ ਸਮਾਂ ਲੱਗੇਗਾ, ਕਿਉਂਕਿ ਉਹਨਾਂ ਨੂੰ ਸਾਰੇ ਮਹਿਕਮਿਆਂ ਦੀ ਗੱਲਬਾਤ ਜਿਹੜੀ ਹੈ, ਕਾਨੂੰਨ ਔਰ ਪ੍ਰੋਸੀਜਰ ਸਮਝਣੇ ਪੈਣਗੇ। It will take lot of time. ਸੋ ਜਲਦੀ ਕੰਮ ਨਿਬੇੜਨ ਵਾਸਤੇ ਮਲਟੀ ਡਿਪਾਰਟਮੈਂਟਲ ਪ੍ਰੋਬ ਕਮੇਟੀ ਦਾ ਗਠਨ ਪੰਜਾਬ ਸਰਕਾਰ ਨੂੰ ਕਰ ਦੇਣਾ ਚਾਹੀਦਾ ਹੈ। ਪੁਆਇੰਟ ਨੰਬਰ ਦੋ, ਇਸ ਕੰਪਨੀ ਵੱਲੋਂ ਪਲਾਟਾਂ ਦੀ ਸੇਲ ਤੇ ਤੁਰੰਤ ਰੋਕ ਲਾਤੀ ਜਾਏ। ਸਾਰੇ ਰਜਿਸਟਰਾਰ, ਸਬ ਰਜਿਸਟਰਾਰ ਨੂੰ ਹਦਾਇਤ ਕੀਤੀ ਜਾਏ ਕਿ ਇਸ ਕੰਪਨੀ ਦਾ ਮਾਲ ਅੱਗੇ ਤੋਂ ਵਿਕਣਾ ਨਹੀਂ ਚਾਹੀਦਾ, ਕਿਉਂਕਿ ਇਨਵੈਸਟਰ ਕੋਈ ਭੋਲਾ ਭਾਲਾ ਫੇਰ ਫਸੂਗਾ। ਪੋਜੈਸ਼ਨ ਇਹਨਾਂ ਨੇ ਦੇਣਾ ਨਹੀਂ, ਪਲਾਟ ਸਿਰਫ ਕਹਿ ਦਿੰਦੇ ਆ ਲਓ ਜੀ ਅਲਾਟ ਹੋ ਗਿਆ, ਤੇ ਫਿਰ ਉਹ ਦਿੰਦੇ ਹੈ ਨਹੀਂ, ਪੋਜੈਸ਼ਨ ਨਹੀਂ ਮਿਲਦਾ। ਇਸ ਕੰਪਨੀ ਦੇ ਸਾਰੇ ਬੈਂਕ ਖਾਤੇ ਸੀਲ ਕਰ ਦੇਣੇ ਚਾਹੀਦੇ ਨੇ ਤੇ ਫਿਰ ਨਾਲ ਹੀ ਇਸ ਕੰਪਨੀ ਦੇ ਡਾਇਰੈਕਟਰਸ ਨੂੰ, ਜਿਨ੍ਹਾਂ ਨੂੰ ਪੀਓ ਡਿਕਲੇਅਰ ਕੀਤਾ ਜਾਂ ਜਿਨ੍ਹਾਂ ਤੇ ਹੁਣ ਪਰਚਾ ਦਰਜ ਹੋਇਆ, ਉਹਨਾਂ ਦੇ ਸੰਬੰਧ ਦੇ ਵਿੱਚ ਸਾਰੇ ਏਅਰਪੋਰਟਸ ਤੇ ਸੀ ਪੋਰਟਸ ਤੇ ਹੋਰ ਲੈਂਡ ਐਗਜ਼ਿਟ ਰੂਟਸ ਤੇ ਐਲ ਓ ਸੀ ਜਾਰੀ ਕਰਨਾ ਚਾਹੀਦਾ, ਯਾਨੀ ਕਿ ਲੁੱਕ ਆਊਟ ਸਰਕੂਲਰ, ਕਿ ਜੇ ਇਹ ਕਿਤੇ ਬਾਹਰ ਜਾਣ ਦੀ ਕੋਸ਼ਿਸ਼ ਕਰਦੇ ਆ ਤਾਂ ਇਹਨਾਂ ਨੂੰ ਰੋਕਿਆ ਜਾ ਸਕੇ, because something is pending against them as per Indian law. ਇਸ ਖਬਰ ਦਾ ਇੱਥੇ ਹੁੰਦਾ ਜੀ ਅੰਤ। ਮੈਨੂੰ ਰਜਿੰਦਰ ਸਿੰਘ ਤੱਗੜ ਨੂੰ ਆਗਿਆ ਦਿਓ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।